ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਆਪਾਂ ਜਾ ਰਹੇ ਹਾਂ ਫੈਮਿਲੀ ਨਾਲ। ਇੱਥੇ ਸਾਡੇ ਲਾਗੇ ਇੱਕ ਛੋਟੀ ਜਿਹੀ ਪਾਰਕ ਬਣੀ ਹੋਈ ਨਹਿਰ ਦੇ ਲਾਗ ਲਾਗ। ਇਹਨਾਂ ਨੂੰ ਉੱਥੇ ਘੁਮਾ ਕੇ ਲੈ ਕੇ ਆਉਣਾ। ਹਾਂ, ਮੈਂ ਸ਼ਾਰਟ ਥੋੜੀ ਖੇਡ ਦਵਾਉਂਗੇ ਤੈਨੂੰ, ਠੀਕ ਹੈ। ਤੇ ਪਾਰਕ ਦੇ ਵਿੱਚ ਛੋਟੇ ਛੋਟੇ ਐਕਟੀਵਿਟੀ ਬਣੀ, ਉਹ ਕਰਾ ਕੇ ਲੈ ਕੇ ਆਉਣੀ ਨਿਆਣਿਆਂ ਨੂੰ, ਤੇ ਉਹ ਤੋਂ ਬਾਅਦ ਸਮਾਨ ਲੈ ਕੇ ਆਉਣਾ ਘਰ ਦਾ। ਅੱਜ ਇੱਕ ਤੀਰ ਨਾਲ ਦੋ ਨਿਸ਼ਾਨੇ ਕਰ ਦੇਣੇ ਆਪਾਂ ਨੇ। ਤੇ ਮਿਲਦੇ ਆ ਤੁਹਾਨੂੰ ਥੋੜਾ ਜਿਹਾ ਅੱਗੇ ਜਾ ਕੇ। ਬੈਗ ਆ ਪੁੱਤ, ਸਮਾਨ ਹੈ ਇਹ 'ਚ ਖਾਣੇ ਪੀਣੇ ਵਾਲਾ। ਖਾਣੇ ਪੀਣੇ ਵਾਲਾ ਸਮਾਨ ਹੈ। ਦੇਖ ਲੈ ਫਿਰ ਕਿਹੜਾ ਦੇਖ। ਆਹ ਖੁੱਲ ਜਣ ਇਧਰੋਂ। ਜੋਬਨ, ਤੂੰ ਰੈਡੀ ਆ? ਜੋਬਨ ਨੇ ਤਾਂ ਐਨਕਾਂ, ਟੋਪੀ ਸਾਰਾ ਕੁਝ ਚੱਕ ਲਿਆ ਆਪਣੇ ਨਾਲ। ਹਾਂ, ਚੱਲ ਵਿੱਚ ਪਏ ਰਹਿਣ ਨੂੰ ਰੱਖ, ਚੱਲ ਚੱਲੀਏ। ਚੱਲ ਚੱਲ, ਬਹਿ ਜਾ, ਕੋਈ ਨਾ। ਪਰ ਉਹ ਪੁੱਤ ਗਰਮ ਹੋਣੀ ਗੱਡੀ ਹਜੇ ਬਹੁਤ ਜ਼ਿਆਦਾ, ਵੇਟ ਕਰਨੀ ਪੈਣੀ ਥੋੜੀ ਜੀ। ਹਾਂ, ਆਰਾਮ ਨਾਲ ਬੈਠਣਾ, ਠੀਕ ਹੈ? ਓਕੇ। ਹਾਂ, ਇਲਤ ਨਹੀਂ ਕਰਨੀ ਹੁਣ, ਓਕੇ।
ਮੂਹਰੇ ਪੈਰ ਨਾ ਲਬੇੜ ਦਈਂ।
ਘਰੇਲੂ ਛਾਵਾਂ 'ਚ ਦੇਖ ਕੇ ਬੈਠਣਾ ਪੈਣਾ ਕਿਤੇ। ਲੋ ਜੀ, ਪਾਰਕ ਦੇ ਵਿੱਚ ਐਂਟਰ ਹੋ ਗਏ ਆਪਾਂ ਤੇ ਇਦਾਂ ਦੀ ਪਾਰਕ ਆ ਕੁਛ ਇਹ। ਇਹ ਸਰਿਆਤੇ ਸ਼ਹਿਰ ਆ ਇਟਲੀ ਦਾ, ਡੈਕਥਲੋਨ ਦੇ ਬਿਲਕੁਲ ਲਾਗੇ ਆ। ਜਿਹੜੀ ਸਪੋਰਟਸ ਮਾਰਕੀਟ ਆ, ਉਹਦੇ ਬਿਲਕੁਲ ਲਾਗੇ ਪਾਰਕ ਆ ਇਹ। ਇੱਥੇ ਲਾਗੇ ਇੱਥੇ ਨਹਿਰ ਲੰਘਦੀ ਹੈ ਛੋਟੀ ਜੀ, ਉਹਦੇ ਵਿੱਚ ਲੋਕ ਨਹਾਉਣ ਆਉਂਦੇ ਨੇ ਤੇ ਪਸੇਆਤਾ ਕਰਨ ਆਉਂਦੇ ਨੇ। ਬਾਕੀ ਸਾਰਾ ਕੁਝ ਮੈਂ ਤੁਹਾਨੂੰ ਇਸ ਪਾਰਕ ਦਾ ਦਿਖਾਉਣਾ ਹੌਲੀ ਹੌਲੀ। ਵਾਹ, ਦੇਖੋ ਕਿੰਨਾ ਡਿਫਰੈਂਟ ਬਣਿਆ ਹੋਇਆ ਪੁਲ ਆਹ ਨਹਿਰ ਦੇ ਉੱਤੇ। ਇਹੋ ਜਿਹਾ ਪੁਲ ਨਹੀਂ ਕਦੇ ਦੇਖਿਆ ਹੋਣਾ ਪਹਿਲਾਂ। ਆਹ ਚੱਲਦੀ ਨਹਿਰ ਇੱਧਰ। ਜੇ ਕਿਸੇ ਨੇ ਨਹਾਉਣਾ ਨੂਣਾ ਤਾਂ ਇਹਦੇ ਵਿੱਚ ਨਹਾ ਵੀ ਸਕਦਾ। ਪਾਣੀ ਬਿਲਕੁਲ ਸਾਫ਼ ਆ, ਬਰਫ਼ ਵਾਲਾ ਪਾਣੀ ਆਉਂਦਾ ਇਹ, ਬਿਲਕੁਲ ਸਾਫ਼ ਆ। ਹੁਣ ਤੁਹਾਨੂੰ ਇਹਦਾ ਮੈਂ ਦੂਜਾ ਦੱਸਦਾ ਹੁਣ। ਰਸਮ ਇੱਧਰ ਰਹੀਂ ਪੁੱਤ। ਇੱਧਰ ਹੈਂ ਬਣੇ ਵੇ ਰਸਤੇ ਉਤਰਨੇ ਨੂੰ ਬਹੁਤ। ਯਾਰ, ਇਸ ਪਾਰਕ 'ਚ ਆ ਕੇ ਨਾ ਸਭ ਤੋਂ ਮਾੜੀ ਗੱਲ ਇਹ ਲੱਗੀ, ਸਫਾਈ ਬਿਲਕੁਲ ਨਹੀਂ, ਘਾਹ ਜਮਾਂ ਹੀ ਨਹੀਂ ਕੱਟਿਆ ਹੋਇਆ ਇਹਨਾਂ ਨੇ। ਇੰਨੀ ਸੋਹਣੀ ਪਾਰਕ ਆ, ਇੱਕ ਘਾਹ ਕਰਕੇ ਨਾ ਜਮਾਂ ਬੇਕਾਰ ਬਣਾਈ ਪਈ ਆ। ਸਾਫ਼ ਕਰਿਆ ਹੋਇਆ ਬਿਲਕੁਲ, ਗੰਦ ਪਾਇਆ ਪਿਆ ਇੰਨਾ ਘਾਹ। ਬਾਕੀ ਹੁਣ ਥੱਲੇ ਜਾਂਦੇ ਨਹਿਰ ਜੀ ਤੇ, ਦੇਖਦੇ ਜਾ ਕੇ ਕੀ ਕੁਝ ਆ ਇੱਥੇ।
ਵੈਸੇ ਜੇ ਕਿਸੇ ਨੇ ਨਹਾਉਣਾ, ਨਹਾਉਣ ਨੂੰ ਬਹੁਤ ਬੈਸਟ ਜਗ੍ਹਾ ਯਾਰ। ਜੇ ਕਿਸੇ ਨੇ ਨਹੀਂ ਜਾਣਾ ਕਿਤੇ ਦੂਰ ਨੇੜੇ, ਪਸੀਨੇ ਪਸੂਨੇ 'ਚ ਪੈਸੇ ਨਹੀਂ ਲਾਉਣੇ, ਇੱਥੇ ਨਹਾ ਸਕਦਾ ਆ ਕੇ। ਤਾਂ ਉਹ ਹੱਥ ਫੜਦਾ, ਖੜਾ ਹੋ ਕੇ ਮੇਰਾ, ਖੜਾ ਹੋ ਜਾ ਹੁਣ। ਬੂਟ ਪਾ ਕੇ ਆਉਂਦੀ ਪੁੱਤ, ਬੂਟ ਵੀ ਨਹੀਂ ਪਾਏ ਤੂੰ ਅੱਜ। ਆ ਪੱਥਰਾਂ 'ਚ ਫਸਾ ਹੱਥ। ਹਾਂ, ਉਰੇ ਏਦਾਂ। Bravissima. ਉਂਝੋ ਡਰੀ ਜਾਂਦੀ ਬਿਨਾਂ ਗੱਲ ਤੇ ਹੀ।
ਉਹ ਸਮਾਨ ਤਾਂ ਇੱਥੇ ਰਹਿ ਗਿਆ।
ਕੋਈ ਨਾ, ਕੋਈ ਨਹੀਂ ਚੱਕਦਾ ਸਮਾਨ ਨੂੰ। ਆਹ ਛੋਟੇ ਛੋਟੇ ਰਸਤੇ ਬਣੇ ਹੋਏ ਆ ਵਿੱਚ ਨੂੰ, ਉੱਧਰ ਸਾਫ਼ ਵੀ ਰਸਤੇ ਹੈਗੇ ਆ ਤੇ ਆ ਉੱਧਰ ਨਾਰਮਲ ਰਸਤੇ ਆ। ਜੋਬਨ, ਜੋਬਨ ਸੌਂ ਗਿਆ ਤਾਂ ਜੋਬਨ ਹੁਣ ਉੱਠਿਆ। ਆ ਪਾਣੀ ਚੱਲਦਾ, ਪਿੱਛੇ ਰਹਿਣਾ ਪਾਣੀ ਤੇ, ਠੀਕ ਆ। ਆ ਪਹਿਲਾਂ ਜਿਹੜਾ ਪੁਲ ਜਿਹਦੇ ਉੱਪਰ ਖੜੇ ਸੀ ਆਪਾਂ। ਬਿਲਕੁਲ ਜੰਗਲ ਹੈ ਤੇ ਜੰਗਲ ਦੇ ਵਿੱਚ ਆ ਨਹਿਰ ਲੰਘਦੀ ਹੈ।
ਪਾਣੀ 'ਚ ਫੋਨ ਨਾ ਗੇਰ ਦਿਓ।
ਉਹ ਪਾਣੀ 'ਚ ਫੋਨ ਨਹੀਂ ਗੇਰਦਾ, ਕਿੰਨਾ ਖਿਆਲ ਰੱਖਦਾ ਤੂੰ। ਜੋਬਨ ਦੀ ਨੀਂਦ ਨੂੰਦ ਕਿਤੇ ਗਈ ਹੁਣ। ਹਾਂ, ਬੱਲੇ ਬੱਲੇ ਬੱਲੇ। ਓ ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਨਹਾਉਣਾ ਜੋਬਨ? ਨਾ। ਨਿਆਣੇ ਪਾਣੀ ਨਾਲ ਖੇਡਣ ਲੱਗੇ ਪਏ ਦੱਸ, ਜਿੱਦਾਂ ਆਪਾਂ ਹੋਲੀ 'ਚ ਖੇਡਦੇ ਹੁੰਦੇ ਹਾਂ ਹੋਲੀ ਨੂੰ, ਆਹ ਨਿਆਣੇ ਉਰੇ ਪਾਣੀ ਨਾਲ ਖੇਡਣ ਲੱਗੇ ਹੋਏ। ਬੱਲੇ ਬੱਲੇ, ਨਿਆਣੇ ਭਿੱਜੇ ਪਏ ਸਾਰੇ। ਉਹ ਜਵਾਕਾਂ ਨੇ ਮੈਨੂੰ ਵੀ ਯਾਰ ਗਿੱਲਾ ਕਰਤਾ, ਪਾਣੀ ਨਾਲ ਖੇਡਣ ਲੱਗੇ ਪਏ, ਮੇਰੇ ਉੱਪਰ ਵੀ ਪਾਣੀ ਪਾਤਾ। ਚੱਲ ਕੋਈ ਨਹੀਂ। ਸਭ ਤੋਂ ਵੱਡੀ ਪ੍ਰੋਬਲਮ ਮੈਨੂੰ ਲੱਗੀ, ਘਾਹ ਨਹੀਂ ਕੱਟਿਆ ਹੋਇਆ ਇਹਨਾਂ ਨੇ ਜਮਾਂ ਹੀ। ਇੰਨਾ ਸੋਹਣਾ ਪਾਰਕ ਆ, ਨਾਸ ਮਾਰਤਾ। ਹੋਰ ਖਾ ਪੀ ਲਿਆ ਹੁਣ, ਐਨ ਇੱਕ ਨੰਬਰ ਹੋ ਗਏ, ਸਟੇ ਕਰ ਲਈ, 2 ਮਿੰਟ ਬੈਠ ਲਏ ਤੇ ਹੁਣ ਚੱਲੇ ਆ ਇਸ ਪਾਰਕ ਦੇ ਪਰਲੀ ਸਾਈਡ। ਇਹ ਦੋ ਪਾਰਕਾਂ ਨੂੰ ਜੋੜਦਾ ਇਹ ਜਿਹੜਾ ਪੁਲ ਹੈ, ਇੱਧਰਲੀ ਸਾਈਡ ਤੇ ਉੱਧਰਲੀ ਸਾਈਡ ਦੋ ਪਾਰਕ ਹੁੰਦੇ ਆ। ਉੱਧਰਲੀ ਸਾਈਡ ਵਾਲਾ ਪਾਰਕ ਆ ਦੂਏ ਪਿੰਡ 'ਚ ਆਉਂਦਾ, ਜਿਹੜਾ ਇੱਧਰ ਵਾਲਾ ਸਰਿਆਤੇ 'ਚ ਆਉਂਦਾ। ਚਲੋ ਦੇਖ, ਗਾਹਾਂ ਵੀ ਬਣੀਆਂ ਹੋਈਆਂ ਜਗ੍ਹਾ ਤਾਂ ਬਹੁਤ ਆ ਉਰੇ। ਜਿਹਨੇ ਸਾਈਕਲਿੰਗ ਕਰਨੀ ਹੈ ਇਹਦੇ ਨਾਲ, ਨਹਿਰ ਦੇ ਨਾਲ ਨਾਲ, ਉਹ ਇੱਧਰ ਨੂੰ ਜਾਵੇ। ਜਿਹਨੇ ਤੁਰਨਾ ਫਿਰਨਾ ਉਹ ਇੱਧਰ ਨੂੰ ਵੀ ਜਾ ਸਕਦਾ ਤੇ ਇੱਧਰ ਨੂੰ ਵੀ। ਤੁਰਨ ਵਾਲੇ ਤਾਂ ਸਾਰੇ ਪਾਸੇ ਜਾ ਸਕਦੇ, ਸਾਈਕਲਿੰਗ ਵਾਲੇ ਵਾਸਤੇ ਜਿਹੜੀ ਕਿ ਮੇਨ ਇੱਧਰ ਨੂੰ ਦਿੱਤੀ ਵੀ ਡਾਇਰੈਕਸ਼ਨ ਇਹਨਾਂ ਨੇ। ਇੱਥੇ ਪ੍ਰਾਈਵੇਟ ਜੈਟ ਵੀ ਉੱਡਦੇ ਆ ਬਾਈ, ਲਾਗ ਏਅਰਪੋਰਟ ਬਣਿਆ ਹੋਇਆ। ਧੁੱਪ ਵਾਹਵਾ ਵੀ ਖਾਸੀ ਅੱਜ ਤਾਂ ਨਾ। ਚਲ ਕੋਈ ਨੀ, ਜਦੋਂ ਬੰਦਾ ਘੁੰਮਣ ਫਿਰਨ ਆ ਜਾਂਦਾ ਫਿਰ ਨਹੀਂ ਧੁੱਪ ਲੱਗਦੀ ਇੰਨੀ। ਉਹ ਮੈਂ ਇੱਧਰ ਨੂੰ ਜਾਣਾ ਪੁੱਤ, ਬਸ ਹੁਣ ਬਹੁਤ ਆ, ਧੁੱਪਾਂ ਬਹੁਤ ਆ, ਆ ਚੱਲੀਏ ਘਰ ਨੂੰ। ਗਾਹਾਂ ਕੁਝ ਨਹੀਂ ਹੈਗਾ ਪੁੱਤ, ਨਹਿਰ ਹੈ ਬਸ ਸਾਰੇ ਪਾਸੇ ਹੁਣ।
ਨੀਚੇ ਪੁਲ ਦੇਖੋ ਕਿੰਨਾ ਘੈਂਟ ਲੱਗਦਾ ਆ। ਉੱਪਰ ਹਾਈਵੇ ਲੰਘ ਰਿਹਾ, ਥੱਲੇ ਦੇਖੋ। ਕਿਆ ਹੈ? ਚਲਾ ਜਾ ਹੁਣ, ਕੁਛ ਨਹੀਂ ਹੁੰਦਾ। ਆ ਜਾਓ, ਆ ਜਾਓ। ਚੱਲ ਖਿੱਚਤੀ। ਵਾਹ, ਕਿੱਥੇ ਦੇਖ ਗਏ ਤੁਹਾਨੂੰ। ਆਹ ਤਾਂ ਬੈਰਿੰਗ ਆ ਮੇਰੇ ਬਾਈ। ਹੁਣ ਘੰਟਾ ਖਰਾਬ ਆ ਪੂਰਾ ਇੱਥੇ। ਧੁੱਪਾਂ ਪਈ ਆ ਰਸਮ, ਆ ਜਾਓ ਪੁੱਤ ਚੱਲੀਏ। ਚਿੱਤੜੀਆਂ ਜਲ ਜਾਣੀਆਂ ਤੁਹਾਡੀਆਂ, ਇੰਨਾ ਗਰਮ ਹੋਣਾ ਇਹ ਧੁੱਪਾਂ 'ਚ ਇਹ। ਚੱਲ ਲੈ ਲਓ ਫਿਰ, ਲੈ ਲਓ, ਲੈ ਲਓ, ਇੱਕ ਲੈ ਲਓ, ਕੁਛ ਨਹੀਂ ਹੁੰਦਾ। ਚੱਲ ਲੈ ਹੁਣ ਜਮਨ, ਆ ਜਾ, ਛੇਤੀ ਛੇਤੀ ਆ ਜਾ। ਗਮ ਹੈ, ਗਮ ਹੈ। ਉਹ ਰਸਮ, ਚੱਲ ਚੱਲ ਕਰੀ ਚੱਲ, ਕਰੀ ਚੱਲ। ਰਸਮ ਨੇ ਤਾਂ ਕਰ ਲਿਆ ਸ਼ੀਪ ਲੋ, ਪਿੱਛੇ ਨੂੰ ਮੁੜ ਗਿਆ। ਖੜ ਜਾ, ਮੈਂ ਤਾਰਦਾ, ਆ ਜਾ, 1 ਮਿੰਟ ਰੁਕ ਜਾ। ਆ ਜਾ ਰਸਮ, ਢਾਈ ਪੁੱਤ ਹੁਣ ਹਰਾਨ।
ਪਿੱਛੇ ਹੋ, ਪਿੱਛੇ ਹੋ, ਪਿੱਛੇ ਜਾਓ ਨਾ, ਪਿੱਛੇ ਹੋ।
ਰਸਮ ਕਾਤੇ ਪੁੱਤ?
Prossima volta quando ho fame vengo qua a prendere.
Aspetta, aspetta. ਅੱਧੇ ਲੋਕ ਤਾਂ ਇੱਥੇ ਤੋਂ ਮੁੜ ਜਾਂਦੇ ਪਿੱਛੇ ਤੋਂ ਹੀ, ਪਰ ਅੱਗੇ ਵੀ ਖਾਸਾ ਕੁਛ ਹੈ ਬਈ ਦੇਖਣ ਵਾਲਾ ਪਾਰਕ 'ਚ, ਨਹਿਰ 'ਚ। ਆਹ ਸਾਰਾ ਕੁਝ ਦੱਸਿਆ ਇਹਨਾਂ ਨੇ, ਬਾਥਰੂਮ ਕਿੱਧਰ ਨੂੰ ਆ, ਰੋਮਾ। ਰੋਮਾ ਦਾ ਡਾਇਰੈਕਸ਼ਨ ਉਰੇ ਵੀ ਦਿੱਤੀ ਵੀ ਇਹਨਾਂ ਨੇ। ਰੋਮਾ ਹੈਗਾ 596 ਕਿਲੋਮੀਟਰ। ਬਾਰ, ਕਾਸੇ, Ritiro Ordine, Pizzeria, hamburger, Moscow, 2700 kilometre. ਹੁਣ ਚੱਲੀਏ ਸਿੱਧਾ ਗੱਡੀ ਵਿੱਚ, ਕਿਉਂਕਿ ਸਮਾਨ ਵੀ ਲੈਣਾ, ਮਾਰਕੀਟ ਜਾਣਾ ਹਜੇ। ਹੁਣ ਪਹਿਲਾਂ ਮਾਰਕੀਟ ਜਾਣਾ, ਸਮਾਨ ਲਈਏ, ਫਿਰ ਉਹ ਤੋਂ ਬਾਅਦ ਜਾਣਾ ਘਰੇ। ਬਹੁਤ ਗਰਮੀ ਹੈ ਯਾਰ ਅੱਜ ਤਾਂ। ਬਸ। ਕੀ ਆ ਮੇਰੀ ਕੁਕੀ, ਕਿਆ ਕਰਦਾ? ਬੂ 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 ਬੂ। ਲੋ ਜੀ, ਫਾਈਨਲੀ ਆਪਾਂ ਹੁਣ ਮਾਰਕੀਟ ਦੇ ਵਿੱਚ ਪਹੁੰਚ ਗਏ ਹਾਂ। ਗੱਡੀ ਪਾਰਕਿੰਗ ਥੱਲੇ ਲਾਤੀ ਹੁਣ, ਕਿ ਉੱਤੇ ਧੁੱਪ ਬਹੁਤ ਆ, ਗੱਡੀ ਗਰਮ ਬਹੁਤ ਹੋ ਜਾਂਦੀ ਹੈ। ਹੁਣ ਜਾ ਕੇ ਲਈਏ ਸਮਾਨ ਪੂਰਾ। ਗਰਮੀ ਗਰਮੀ ਪਸੀਨੋ ਪਸੀਨੀ ਹੋ ਗਿਆ ਅੱਜ ਤਾਂ, ਬਹੁਤ ਗਰਮੀ ਅੱਜ ਯਾਰ। ਜੋਬਨ ਕਿੱਥੇ ਚੜ੍ਹ ਗਿਆ? ਓਏ ਓਏ, ਤੂੰ ਪੇਟ ਪੌੜੀਆਂ ਨੂੰ ਆ ਰਹੀ ਆ। ਆ ਜਾ, ਆ ਜਾ। ਉੱਚੀ ਬੋਲ, ਕੀ ਕਹਿੰਦਾ? ਹਾਂ।
ਤੁਹਾਨੂੰ ਪਤਾ ਮੇਰੇ ਕੋਈ ਚੱਕ ਲੈ ਜੂ।
ਅੱਛਾ, ਮਾਰਕੀਟ ਦੇ ਵਿੱਚ ਬਹੁਤ ਭੀੜ ਆ, ਤੈਨੂੰ ਕੋਈ ਚੱਕ ਲੈ ਜੂਗਾ?
ਹਾਂਜੀ।
ਹਾਂ, ਤਾਂ ਹੀ ਕਰੇਲੇ 'ਚ ਬੈਠ ਗਿਆ ਬਾਈ ਇਹ, ਕਹਿੰਦਾ ਮੈਨੂੰ ਕੋਈ ਚੱਕ ਲੈ ਜੂਗਾ। ਬਾਹਲਾ ਸਿਆਣਾ ਹੋ ਗਿਆ ਜੋਬਨ ਤਾਂ ਸਾਡਾ। ਬੱਲੇ, ਜੋਬਨ ਤਾਂ ਬਾਹਲਾ ਸਿਆਣਾ ਸਾਡਾ ਬਾਈ। ਹਾਂ, ਚਲ ਹੁਣ ਸਮਾਨ ਲਈਏ ਫਿਰ ਆਪਾਂ। ਓਹੋ, ਅੰਦਰ ਆ ਕੇ ਤਾਂ ਐਂ ਲੱਗਦਾ ਜਿਵੇਂ ਕੋਲਿਆਂ ਉੱਪਰ ਪਾਣੀ ਗਿਰਦਾ ਹੁੰਦਾ ਬਾਈ, ਇੰਨਾ ਠੰਡਾ ਠੰਡਾ ਲੱਗਦਾ।
ਚਲੋ ਆਜੋ ਪੁੱਤ, ਮੱਛਰ ਵਾਲੀ ਲੈ ਲਈਆਂ ਆਪਾਂ ਨੇ ਸਾਰੀਆਂ ਇਹ। ਲੈ, ਕਿਆ ਕਰੀ ਜਾਂਦੇ ਆ? ਚਲ ਆਜੋ। ਬਸ ਕਰੋ ਪੁੱਤ, ਇੱਥੇ ਰੌਲਾ ਨਾ ਪਾਉਣਾ ਇੰਨਾ ਜੋ। ਚਲ ਆਜੋ। Basta. ਬਹੁਤ ਖੇਡ ਲਏ ਹੁਣ, ਚਲੋ। ਲੋ ਜੀ, ਉੱਪਰ ਜੋ ਫੇਰ ਤਾਂ ਲੱਗਿਆ ਹੋਇਆ ਬਨਾਨਿਆਂ ਦੇ ਉੱਤੇ, 1.19 ਦੇ ਲੱਗੇ ਹੋਏ ਆ। ਆਪਾਂ ਨੇ ਵੀ ਲੈ ਲਏ ਥੋੜ੍ਹੇ ਜਿਹੇ। ਹਾਂ, ਮੈਂ ਕਰ ਲਿਆ ਪੁੱਤ, ਹੁਣ ਤੂੰ ਅਗਲੀ ਵਾਰ ਕਰ ਲਈਂ, ਅਗਲੀ ਵਾਰ ਕਰ ਲਈਂ। ਹਾਂ, ਸਾਡੇ ਨਿਆਣਿਆਂ ਦਾ ਵੀ ਔਖਾ ਯਾਰ, ਆਪਣੇ ਹੀ ਸਮਾਨ ਚੱਕ ਚੱਕ ਸਿੱਟੀ ਜਾਂਦੇ ਵਿੱਚ ਅੱਧਾ ਤਾਂ ਇਹ। ਰਸਮ, ਤੇਰਾ ਸਮਾਨ ਦੇਖ ਲੈ ਕਿੰਨਾ ਕੱਢਿਆ ਵਿੱਚੋਂ। ਤੂੰ ਵੱਧ ਤੋਂ ਕਰਦੀ ਆ, ਖਰਾਬ ਕਰਦੀ ਆ ਤੂੰ। ਹਾਂ, ਤੇਰੀ ਕਟਾਈ ਹੋਣੇ ਵਾਲੀ ਆ ਹੁਣ। ਓਕੇ। ਲੋ ਜੀ, 200 ਯੂਰੋ ਦਾ ਸਮਾਨ ਆ ਇਹ। ਤਿੰਨ ਝੋਲੇ ਭਰੇ ਆ 200 ਯੂਰੋ ਦੇ। ਹਾਂ, ਹਾਂ। ਆਹ ਕਾਪੀ ਕਿੰਨੀ ਸੋਹਣੀ ਤੇਰੀ ਮੇਰੇ ਪੁੱਤ ਦੀ ਤਾਂ। ਉਹ ਦਿਖਾਈਂ, ਦਿਖਾਈਂ ਸਵਰਗ। ਹਾਂ, ਦਿਲ ਵਾਲੀ। ਤੈਨੂੰ ਦਵਾਇਆ ਪੁੱਤ, ਉਹ ਘਰੇਲੂ ਚ ਪਿਆ ਤੇਰਾ ਸਮਾਨ। ਓਹੋ, ਗੱਡੀ 'ਚ ਸਮਾਨ ਰੱਖ ਕੇ ਤੇ ਥੱਕ ਕੇ ਸਾਹ ਚੜ੍ਹ ਗਿਆ। ਪੂਰੀ ਘਰੇ ਭਰ ਗਈ ਆ ਡਿੱਗੀ। ਚਲੋ ਹੁਣ ਘਰ ਚੱਲਦੇ ਆਂ। ਆਹ ਸਾਹਮਣੇ ਮਿਲਦਾ ਪਾਣੀ, ਜੇ ਬੜੇ ਕਿਸੇ ਚ ਲੈਣੇ ਨਾ, ਇੱਥੋਂ ਮਿਲਦਾ ਸਾਹਮਣੇ। Grazie, grazie. ਆਲੇ ਵਾਲੇ। ਰਾਹ ਉੱਥੇ ਖੋਲ੍ਹਣਾ ਆ ਗਿਆ ਤੈਨੂੰ ਲੌਕ ਹੁਣ ਹੈ। ਚੱਲ ਚੱਲ, ਹਟ ਪਿੱਛੇ। ਸਾਈਡ ਤੋਂ ਹੋ ਜਾ, ਬਾਅਦ ਚ ਕੱਢ ਲਈਂ। ਪਿੱਛੇ ਨੂੰ ਘੁਮਾ ਕੇ ਕੱਢ ਚਾਬੀ ਉਹਦੀ। ਜੋਬਨ, ਪੱਖਾ ਕਰ ਦੇ ਮਾੜਾ ਤੇਜ਼ ਪੁੱਤ। ਓ ਜੋਬਨ। ਓ ਹੋ ਹੋ ਹੋ, ਥੱਕ ਗਿਆ ਤੇ ਧੁੱਪ ਬਹੁਤ ਆ ਯਾਰ, ਬਹੁਤ ਜ਼ਿਆਦਾ ਧੁੱਪ ਸੀ ਅੱਜ। ਲੱਗ ਗਿਆ, ਹੋ ਗਿਆ, ਬਸ ਰਹਿਣ ਦੇ। ਉਹ ਜਮਾ ਹੀ ਖੜ੍ਹਾਤਾ। ਹਾਂ, ਬਸ ਸਹੀ ਹੈ। ਆ ਜਾ, ਆ ਜਾ, ਬਸ ਜੀਭ ਨਾ ਵਢਾ ਲਈਂ। ਪਿੱਛੇ ਹੋ ਜਾ। ਓ। ਕੌਣ ਉਹ? ਕੌਣ ਖੜ੍ਹਾ? ਜੋਬਨ? ਜੋਬਨ ਆ ਬਈ, ਜੋਬਨ।
ਜੋਬਨ।
ਕਿੱਥੇ ਜਾ ਕੇ ਆਇਆ ਜੋਬਨ ਅੱਜ? ਜੋਬਨ, ਕਿੱਥੇ ਜਾ ਕੇ ਆਇਆ ਤੂੰ ਅੱਜ? ਦੱਸ ਦੇ ਕਿੱਥੇ ਜਾ ਕੇ ਆਇਆ? ਕਿੱਥੇ ਜਾ ਕੇ ਦੱਸ?
ਇੱਥੇ।
ਤੈਨੂੰ ਪੁੱਛਿਆ ਕਿੱਥੇ ਜਾ ਕੇ ਆਇਆ? ਉਹ ਦੇਖੀ ਨਹੀਂ ਤਾਂ ਉਹ ਇਹ ਸਿੰਦਾ ਓਏ, ਐਂ ਲੱਫੜ ਲੱਗਦੇ ਉਹਦੇ ਪਰ, ਐਂ ਦੈੜ ਦੈੜ ਐਂ ਲੱਗਦੇ ਨਾ ਅੱਗ ਚ। ਤੇਰੇ ਵੀ ਹੁਣ ਏਦਾਂ ਹੀ ਲੱਗੇ ਕਰਨੇ ਫਿਰ। ਹਾਂ, ਬਨਾਨਾ ਸ਼ੇਕ ਬਣਾ ਲਿਆ ਮਾੜਾ ਜਿਹਾ। ਜਾ ਮੰਮਾ ਨੂੰ ਕਹਿ, ਬਨਾਨਾ ਸ਼ੇਕ ਬਣਾ ਕੇ ਲੈ ਕੇ ਆਓ।
ਹੁਣ ਨਹੀਂ ਪੀਣਾ।
ਕਾਹਦਾ ਨਹੀਂ ਪੀਣਾ? ਜਾ ਮੰਮਾ ਨੂੰ ਕਹਿ ਕੇ।
ਜਦ ਠੰਡਾ ਹੁਆ, ਫਿਰ ਪੀਣਾ।
ਉਹ ਠੰਡਾ ਹੀ ਆ ਉਹ, ਜਾ ਬਣਾ ਕੇ ਲੈ ਕੇ ਮੰਮਾ ਨੂੰ ਕਹਿ। ਉਹ ਭੱਜ।
ਉਹਦੇ ਕਾਰਨ।
ਮੈਂ ਉਹ ਕੰਨ ਤੇ ਮਾਰਨਾ ਪੰਜਾਬ। ਉਹ ਹਟ ਜਾ।
ਆ ਦੇਖੋ ਜੀ, ਕਲਰ
ਉਹ ਬੱਲੇ, ਪਤਾ ਤੇਰਾ ਡੱਬਾ ਦੇਖੋ ਬਾਈ। ਦਿਖਾ ਦੇ ਜੋਬਨ, ਤੇਰੇ ਜਿੱਡਾ ਪਤਾ ਤੇਰਾ ਡੱਬਾ।
ਮੇਰੇ ਇਹ ਤਾਂ ਮੇਰੇ ਤੋਂ ਵੀ ਛੋਟਾ ਹੈ।
ਯੈਸ। ਹੈਂ?
ਮੇਰੇ ਤੋਂ ਵੀ ਛੋਟਾ ਤਾਂ ਤੇਰੇ ਜਿੱਡਾ।
ਹਾਂ, ਜੋਬਨ ਜਿੱਡਾ ਹੋਣਾ ਹਨਾ। ਉੱਪਰ ਨਹੀਂ ਬੈਠਣਾ, ਨੋ। ਉਹ ਭੱਜ ਆ ਜਾ। ਪੀਣਾ ਨਹੀਂ? ਕਾਹਦੇ? ਰਸਮ ਆ ਜਾ ਫਿਰ ਉੱਤੋਂ ਓਏ। ਉੱਤੋਂ ਥੋੜਾ ਥੋੜਾ ਪੀ ਲਓ, ਥੋੜਾ ਥੋੜਾ ਲੈ, ਥੋੜਾ ਜਿਹਾ ਪਾ ਦੇਣਾ ਲੈ।
ਨਾਲ ਕੌਲੀ ਚ ਪਤਾਤੇ ਪਾ ਦਿਓ।
ਨਾਲ ਕੌਲੀ ਚ ਪਤਾਤੇ ਪਾ ਲਓ, ਆਜੋ। ਹੈਂ? ਬਾਅਦ ਚ ਖਾ ਲਈ, ਚਲਾ ਪੀ ਲੈ। ਉਹ ਖੜੇ ਡੋਲ੍ਹ ਦੇ। ਕਿੱਕਣਾ ਨਸ਼ਾ ਟੁੱਟਦਾ ਤੇਰਾ ਪਤਾਤੇ ਪਰ ਨੂੰ। ਇੱਕ ਨਹੀਂ ਪੀ ਲੈ ਤੂੰ ਤਾਂ ਜੇ। ਲੈ ਮੈਂ ਚਮਚੇ ਨਾਲ ਪਾ ਲਾਂ, ਖੜ ਜਾ ਫਿਰ। ਚਮਚੇ ਨਾਲ ਪਾ ਲਾ, ਹੱਥ ਕਾਹਦੇ ਪਈ ਜਾਣੀ ਵਿੱਚੋਂ ਦੇ।
ਮੁਸ਼ਕਿਲ ਨਾਲ ਕਰ।
ਲੈ।
ਉਹ ਬਸ ਪਾ ਤਾਂ ਲਿਆ। ਥੋੜਾ ਜਿਹਾ ਪਾ, ਬਸ, ਬਸ, ਬਸ। ਮੁਸ਼ਕਿਲ ਨਾਲ ਕਰ ਦੋ ਬਸ।
ਚਲੋ ਭੱਜੋ ਹੁਣ। ਹੁਣ ਫ੍ਰੀ ਤੋਂ ਕਰਨਾ ਸਾਰਾ ਇਹ? ਓਕੇ। ਹਾਂ ਵੀ ਜੋਬਨ। ਅਸੀਂ ਤਾਂ ਬਾਈ ਬਣਾ ਲਿਆ ਬਨਾਨਾ ਸ਼ੇਕ। ਤੁਸੀਂ ਵੀ ਬਣਾ ਕੇ ਪੀਓ ਬਾਈ। ਜੂਸ ਵਗੈਰਾ ਕੁਛ। ਵਿੱਚ ਆਈਸਕ੍ਰੀਮ ਪਾਈ ਵੀ ਆ, ਵਧੀਆ ਲੱਗਦਾ। ਜੋਬਨ ਆਈ ਚੱਲੇ ਝੂਟੇ ਲੈਣ, ਝੂਟੇ ਲੈਣ। ਝੂਟੇ ਲੱਗੇ ਹੋਏ ਆ ਇੱਥੇ ਅੱਗੇ। ਜਾ ਕਿੰਨਾ ਸਜਾਇਆ ਪਿਆ ਇੱਧਰ, ਬੜੇ ਫੁੱਲ ਫੁੱਲ ਲਾਏ ਹੋਏ ਨਾ, ਉਹ ਰੁੱਪ ਲਾਏ ਹੋਏ ਰਸਮ ਕਿਆ? ਹਾਂ, ਚਲ ਆ ਜਾ, ਆ ਜਾ, ਕੋਈ ਨਾ, ਅੱਗੇ ਦੇਖਦੇ ਹੁਣ, ਆ ਜਾ। ਇੱਧਰ ਬਾਈ ਟੂਰਨਾਮੈਂਟ ਚੱਲਦਾ ਫੁੱਟਬਾਲ ਦਾ, ਤੁਸੀਂ ਪਿਛਲੇ ਵਲੌਗ 'ਚ ਵੀ ਦੇਖਿਆ ਹੋਣਾ ਇਹ। ਇਹ ਸ਼ਾਇਦ ਅੱਜ ਦਾ ਐਂਡ ਹੈ, ਅੱਜ ਜਾਂ ਕੱਲ੍ਹ ਨੂੰ ਫਾਈਨਲ ਹੋਣਾ ਇਹਦਾ। ਪੂਰਾ ਇੱਕ ਹਫ਼ਤਾ ਹੋ ਗਿਆ ਚੱਲਦੇ ਨੂੰ ਇਹਨੂੰ, ਮੰਗਲਵਾਰ ਦਾ ਚੱਲ ਰਿਹਾ ਤੇ ਸ਼ਨੀਵਾਰ ਨੂੰ ਐਂਡ ਹੋਣਾ ਇਹਦਾ, ਕੱਲ੍ਹ ਨੂੰ ਸ਼ਾਇਦ। ਬਹੁਤ ਟੀਮਾਂ ਆਈਆਂ ਹੋਈਆਂ ਇੱਥੇ, ਘੱਟੋ ਘੱਟ ਨਹੀਂ ਤਾਂ 40-45 ਟੀਮਾਂ ਤਾਂ ਆਈਆਂ ਹੋਈਆਂ। ਰੋਜ਼ ਦੋ ਤਿੰਨ ਮੈਚ ਹੁੰਦੇ ਆ ਇੱਥੇ। ਗੱਡੀਆਂ ਦੇਖੋ ਬਾਈ, ਸਾਰੇ ਭਰਿਆ ਪਿਆ ਪੂਰਾ ਸਿਰੇ ਤੱਕ, ਇੱਧਰ ਵੀ ਤੇ ਇੱਧਰ ਵੀ ਸਿਰੇ ਤੱਕ। Pieno ਆ ਬੋਲਗਰੇ ਅੱਜ ਪੂਰਾ। ਆਹ ਮੁੰਡੇ ਕੱਲ੍ਹ ਵਾਲੀ ਟੀਮ ਆ ਜਿਹੜੀ ਜਿੱਤੀ ਹੈ ਕੱਲ੍ਹ, ਉਹ ਹੋਰ ਗੋਲਕੀਪਰ ਉਹੀ ਖੜਾ ਹੈ। ਕੱਲ੍ਹ ਵਾਲੀ ਟੀਮ ਆ ਸਾਰੀਆਂ, ਜਿਹੜੀ ਕਾਲੇ ਕੱਪੜਿਆਂ ਵਾਲੀ ਹੈ। ਆਹ ਲੱਗੇ ਹੋਏ ਝੂਟੇ ਇੱਧਰ ਆ, ਜ਼ੋਰ ਅਜ਼ਮਾਇਸ਼ ਕਰ ਰਹੇ ਆ ਬੰਦੇ। ਬੈਠ ਗਏ? ਲਓ ਜੀ, ਬੰਦੇ ਬੈਠ ਗਏ ਸਾਡੇ।
Ci siamo, rimanere seduti via che si gira. Il regalo, bravissima.
ਰਗਾਲੋ ਮਿਲ ਗਈ ਇੱਕ। ਉਹਨੇ ਰਸਮ ਨੇ ਫੜ ਲਿਆ ਇਹਨੂੰ, ਰਗਾਲੋ ਮਿਲ ਗਈ ਹੁਣ ਇੱਕ। ਇੱਕ ਗਿਫਟ ਮਿਲ ਗਿਆ, ਹੋਰ ਝੂਟਾ ਮਿਲੂਗਾ ਇੱਕ।
ਕਿੱਥੇ ਜਾਣਾ ਹੁਣ? ਚਲ ਆ ਜਾ ਹੁਣ, ਪਹਿਲਾਂ ਰੁਕ ਜਾ 2 ਮਿੰਟ, ਦੀਦੀ ਆ ਜਾਵੇ। 700, 800। ਹਾਂਜੀ, ਕਿੱਦਾਂ? 857 ਕਰਿਆ ਉਹਨੇ। ਇਹ ਜਿਹੜਾ ਫੇਸਤਾ ਬਾਈ, ਹਰੇਕ ਸਾਲ 4-5 ਦਿਨ ਲੱਗਦਾ, ਹਰੇਕ ਸਾਲ ਬੋਲਗਰੇ ਦੇ ਵਿੱਚ। ਮੰਗਲਵਾਰ, ਬੁੱਧਵਾਰ ਸਟਾਰਟ ਹੋ ਜਾਂਦਾ ਤੇ ਐਤਵਾਰ ਤੱਕ ਚੱਲਦਾ ਫਿਰ ਇਹ। ਸੰਡੇ ਨੂੰ ਜਾ ਕੇ ਸਮਾਪਤੀ ਹੁੰਦੀ ਹੈ ਇਹਦੀ ਫਿਰ। ਕਿੱਥੇ ਆ ਗਏ? ਬੱਲਾ ਬੱਲਾ, ਬਹੁਤ ਭਰਿਆ ਪਿਆ ਅੱਜ ਤਾਂ। ਕੱਲ੍ਹ ਨੂੰ ਸ਼ਨੀਵਾਰ, ਕੱਲ੍ਹ ਨੂੰ ਹੋਰ ਵੀ ਜ਼ਿਆਦਾ ਇਕੱਠ ਹੋਣਾ। ਓ ਬੱਲੇ ਬੱਲੇ, ਸਾਡਾ ਬੰਦਾ ਆ ਗਿਆ ਇੱਕ ਬਾਈ, ਆ ਦੇਖੋ ਇਹ। ਆਹਾ ਅੰਗਰੇਜ਼, ਕਿੱਦਾਂ ਅੰਗਰੇਜ਼?
ਠੀਕ ਆ।
ਕਾਇਮ ਹੈ। ਖੇਲੇ ਫਿਰ ਅੱਜ ਕਾਲਚੋ? ਕਾਲਚੋ ਖੇਲਿਆ?
ਅੱਜ ਨਹੀਂ।
ਹਾਂ। ਇਟਾਲੀਅਨ ਲੋਕ ਸ਼ਨੀ ਐਤਵਾਰ ਖਾਂਦੇ ਵੀ ਬਹੁਤ ਹੈ ਤੇ ਗੱਲਾਂ ਵੀ ਬਹੁਤ ਕਰਦੇ ਆ। ਪੂਰੇ ਹਫ਼ਤੇ ਦੀ ਭੜਾਸ ਫਿਰ ਸ਼ਨੀ ਐਤਵਾਰ ਕੱਢਦੇ ਆ ਜ਼ਿਆਦਾ। ਹੁਣ ਸਾਰੇ ਵਿਹਲੇ ਹੋਏ ਬੈਠੇ, ਪਰ ਗੱਲਾਂ ਕਰੀ ਜਾਂਦੇ ਬੈਠੇ ਬਸ। ਇਹਨਾਂ ਨੇ ਇਦਾਂ ਹੀ ਬਸ 1-1:30 ਵਜਾ ਦੇਣਾ। ਬਹੁਤ ਗਾਹ ਪੈ ਰਿਹਾ ਬਈ ਫੁੱਟਬਾਲ 'ਚ, ਬਹੁਤ ਜ਼ੋਰ ਲੱਗ ਰਿਹਾ ਮੁੰਡਿਆਂ ਦਾ। ਇੰਨੀ ਤੇਜ਼ ਫੁੱਟਬਾਲ ਹੋ ਗਈ, ਮੈਨੂੰ ਨਹੀਂ ਸੀ ਪਤਾ। ਬਹੁਤ ਸਪੀਡ ਆ ਬਾਈ ਮੁੰਡਿਆਂ ਦੀ, ਬਹੁਤ ਜ਼ਿਆਦਾ। ਇੱਕ ਸਕਿੰਟ ਨਹੀਂ ਖੜਨੇ ਦਾ ਟਾਈਮ, ਇੱਕ ਸਕਿੰਟ ਕਿਹੋ ਜਿਹਾ ਹੁੰਦਾ। ਚੀਜ਼ ਰਹਿ ਗਿਆ ਰਿਕਾਰਡ ਹੋਣ ਤੋਂ। ਆਹ ਮੁੰਡਾ ਗੇਰ ਤਾ ਉਹਨੇ ਦੂਏ ਨੇ, ਜੇ ਆਪਣੇ ਇੰਡੀਆ ਵਾਲੇ ਹੁੰਦੇ ਹੁਣ ਕੱਦੇ ਬਲ ਪਟਾਈ ਹੋਣਾ, ਲੜ ਪੈਣਾ ਸੀ। ਇਹ ਇੱਕ ਸੀਟੀ ਵੱਜੇ ਤੇ ਰੁਕ ਜਾਂਦੇ ਬਾਈ, ਇੰਨੀ ਸਪੋਰਟਸਮੈਨਸ਼ਿਪ ਹੈ ਨਾ ਅੱਜ, ਦੇਖ ਲਓ। ਆ ਰੈਫਰੀ ਨੇ ਇੱਕ ਸੀਟੀ ਮਾਰੀ, ਉੱਥੇ ਹੀ ਰੁਕ ਗਏ, ਦੇਖ ਲਓ। ਜੇ ਕਿਤੇ ਆਪਣੇ ਇੰਡੀਆ ਵਾਲੇ ਹੁੰਦੇ, ਹੁਣ ਕੱਦੇ ਢਾਹ ਢਾਈ ਹੋ ਜਾਣੀ ਸੀ। ਇਹ ਲਓ ਵੀ। ਉਹ ਬਚ ਗਿਆ ਓਏ। ਆ ਰੱਬਾ, ਫੇਰ ਗਿਰ ਗਿਆ।
ਪਰਛਾਵੇਂ ਦੇਖ ਲੈ। ਲੋ ਜੀ, ਮੇਲਾ ਦੇਖਿਆ ਇਹ ਪਿੰਡ ਦਾ।
ਹਾਂਜੀ।
ਤੇ ਹੁਣ ਘਰੇ ਆ ਕੇ ਵੜੇ ਆ, ਤਕਰੀਬਨ ਟਾਈਮ 11 ਵੱਜ ਗਏ ਰਾਤ ਦੇ। ਤੇ ਅੱਜ ਦਾ ਵਲੌਗ ਇੰਨਾ ਕੁ ਸੀ।
ਪਾਪਾ, ਤੁਹਾਨੂੰ ਪਤਾ
ਜੇ ਵਧੀਆ ਲੱਗਿਆ ਤਾਂ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਮਿਲਦੇ ਆ ਤੁਹਾਡੇ ਨਾਲ ਜਲਦੀ ਨਵੀਂ ਵੀਡੀਓ 'ਚ। ਉਦੋਂ ਲਈ ਸਾਰਿਆਂ ਨੂੰ ਬਾਏ ਬਾਏ ਜੀ।
Bye bye.
Bye bye, bye bye, bye bye.